ਜਿਵੇਂ ਆਪਾਂ ਪਹਿਲਾਂ ਦੇਖਿਆ ਵੀ ਖਾਰ ਪਈ ਹੈ ਰਾਜਸਥਾਨ ਨਹਿਰ ਦੇ ਵਿੱਚ, ਕਿਉਂ ਪਈ ਹੈ? ਸਰਹੰਦ ਫੀਡਰ ਦੀ ਲਾਈਨਿੰਗ ਦਾ ਕੰਮ ਚੱਲ ਰਿਹਾ, ਉਧਰੋਂ ਪਾਣੀ ਇੱਧਰ ਡਰੇਨ ਆਊਟ ਕੀਤਾ ਜਾ ਰਿਹਾ ਹੈ। ਖਾਰ ਇੰਨੀ ਕੁ ਜ਼ਿਆਦਾ ਵੱਧ ਚੁੱਕੀ ਹੈਗੀ ਹੈ, ਕਿਸੇ ਵੇਲੇ ਵੀ ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਸੰਬੰਧਿਤ ਮਹਿਕਮੇ ਦੇ ਅਧਿਕਾਰੀਆਂ ਨੂੰ ਬੁਲਾਇਆ ਗਿਆ ਸੀ, ਉਹਨਾਂ ਨਾਲ ਗੱਲ ਹੋਈ ਹੈ, ਅਗਾਂਹ ਉਹਨਾਂ ਦੇ ਐਕਸੀਅਨ ਸਾਹਿਬ ਉਹਨਾਂ ਨਾਲ ਗੱਲ ਹੋਈ ਹੈਗੀ ਹੈ। ਉਹਨਾਂ ਨੇ ਕੱਲ ਸਵੇਰ ਤੱਕ ਦਾ ਸਮਾਂ ਮੰਗਿਆ ਵੀ ਕੱਲ ਦੁਪਹਿਰ ਤੱਕ ਇਹਦੇ ਤੇ ਕਹਿੰਦੇ ਜੀ ਕੰਮ ਸ਼ੁਰੂ ਹੋ ਜਾਏਗਾ। ਜਿੰਨੀ ਜਲਦੀ ਜਲਦੀ ਜਿੱਥੇ ਖਾਰ ਹੈਗੀ ਉੱਥੇ ਮਿੱਟੀ ਪਵਾ ਕੇ ਜਾਂ ਜੋ ਵੀ ਇਹਦਾ ਕਰਨਾ ਉਹਨਾਂ ਨੇ, ਇਹਦੇ ਤੇ ਕਾਰਵਾਈ ਬਣਦੀ ਹੈਗੀ ਹੈ, ਕੱਲ ਇਹਦੇ ਤੇ ਕੰਮ ਸ਼ੁਰੂ ਹੋ ਜਾਏਗਾ। ਸਾਡੀ ਵੀ ਬੇਨਤੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਹੈ, ਔਰ ਸ਼ਹਿਰ ਦੇ ਲੋਕ ਬਹੁਤ ਸੁਹਿਰਦ ਹੈਗੇ ਆ, ਜਿੱਥੇ ਵੀ ਕਿਤੇ ਕੋਈ ਚੀਜ਼ ਨਜ਼ਰ ਆਉਂਦੀ ਹੈ ਤੁਰੰਤ ਇੱਕ ਦੂਜੇ ਨਾਲ ਸ਼ੇਅਰ ਕਰਦੇ ਆ ਤੇ ਇਹ ਮਾਮਲੇ ਸਾਹਮਣੇ ਆ ਜਾਂਦੇ ਹੈਗੇ ਆ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਇਹ ਨਹਿਰ ਪਹਿਲਾਂ ਇੱਕ ਦੋ ਵਾਰ ਟੁੱਟ ਵੀ ਚੁੱਕੀ ਹੈ। ਜਦੋਂ ਦੋਨੇ ਨਹਿਰਾਂ ਦੀ ਵਿਚਾਲੜੀ ਲਾਈਨਿੰਗ ਖਰਾਬ ਹੋ ਜਾਂਦੀ ਹੈ ਜਾਂ ਟੁੱਟ ਜਾਂਦੀ ਹੈ, ਨਹਿਰ ਇੱਕ ਹੋ ਜਾਂਦੀ ਹੈ। ਔਰ ਇਹ ਹਾਲਾਤ ਬਹੁਤ ਜਲਦੀ ਇੱਥੇ ਹੋਣ ਵਾਲੇ ਆ, ਇਹਨੂੰ ਜੇ ਜਲਦੀ ਨਾ ਸੰਭਾਲਿਆ ਗਿਆ, ਅਸੀਂ ਆਸ ਕਰਦੇ ਹਾਂ ਜੋ ਸਾਨੂੰ ਭਰੋਸਾ ਦਿੱਤਾ ਹੈ ਉਹਦੇ ਤੇ ਸਵੇਰੇ ਕੰਮ ਸ਼ੁਰੂ ਹੋ ਜਾਏਗਾ। ਧੰਨਵਾਦ।
ਕੀ ਲੱਗਦਾ ਨਹੀਂ ਵੀ ਜਿਹੜਾ ਹੁਣ ਤੇ ਕੰਮ ਚੱਲ ਰਿਹਾ ਸੀ, ਉਹ ਅਧਿਕਾਰੀਆਂ ਵੱਲੋਂ ਇਹ ਵੱਲ ਕੋਈ ਧਿਆਨ ਨਾਲ ਅਣਗਹਿਲੀ ਉਹਨਾਂ ਦੀ ਇਹ?
ਦੇਖੋ ਜੀ, ਸਰਕਾਰੀ ਕੰਮ ਆਪਾਂ ਨੂੰ ਸਾਰਿਆਂ ਨੂੰ ਪਤਾ ਕਿਵੇਂ ਹੁੰਦੇ ਆ। ਜਿੱਥੇ ਪਹਿਲਾਂ ਚਲੋ ਆਪਾਂ ਇਹ ਚੀਜ਼ ਮੰਨ ਸਕਦੇ ਹਾਂ ਵੀ ਕਿਸੇ ਦੇ ਧਿਆਨ 'ਚ ਨਾ ਆਇਆ ਹੋਵੇ, ਹੁਣ ਤਾਂ ਪੈਰਲਲ ਜਿਹੜੀ ਨਹਿਰ ਬਣ ਰਹੀ ਹੈ ਉਹਦੇ ਤੇ ਕੰਮ ਚੱਲਦਾ ਪਿਆ ਹੈਗਾ, ਉਹ ਇਹ ਚੀਜ਼ ਨਿਗਾਹ 'ਚ ਕਿਵੇਂ ਨਹੀਂ ਆਈ ਹੋਊਗੀ? ਸਾਰੇ ਆਲਾ ਅਧਿਕਾਰੀ ਇੱਥੇ ਮੌਕੇ ਤੇ ਫਿਰਦੇ ਆ, ਪ੍ਰਸ਼ਾਸਨ ਮੌਕੇ ਤੇ ਹੈ, ਠੇਕੇਦਾਰ ਮੌਕੇ ਤੇ ਫਿਰਦੇ ਆ, ਇਹ ਚੀਜ਼ ਸਾਹਮਣੇ ਕਿਵੇਂ ਨਹੀਂ ਆਈ ਹੋਊਗੀ ਇਹਨਾਂ ਦੇ? ਬਸ ਇਹ ਆ ਵੀ ਜਿੰਨੀ ਦੇਰ ਤੱਕ ਕੋਈ ਬੋਲਦਾ ਨਹੀਂ ਉਨੀ ਦੇਰ ਤੱਕ ਇਹਨਾਂ ਨੂੰ ਕੰਮ ਨਜ਼ਰ ਨਹੀਂ ਆਉਂਦਾ। ਚਲੋ ਸਾਡੇ ਬੋਲਣ ਤੇ ਵੀ ਜੇ ਨਜ਼ਰ ਆਉਂਦਾ ਤਾਂ ਫਿਰ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਇਹਨੂੰ ਜਲਦੀ ਤੋਂ ਜਲਦੀ ਠੀਕ ਕਰਨ, ਸਾਡੀਆਂ ਕੋਈ ਕੀਮਤੀ ਜਾਨਾਂ ਜਿਹੜੀਆਂ ਪਟੜੀ ਤੇ ਸੈਰਗਾਹ ਤੇ ਆਉਂਦੀਆਂ ਹੈਗੀਆਂ ਉਹਨਾਂ ਦਾ ਕੋਈ ਨੁਕਸਾਨ ਨਾ ਹੋਵੇ।
ਕਿ ਦੇਖੋ ਸਿਸਟਮ ਚੱਲ ਰਿਹਾ, ਨਹਿਰਾਂ ਬਣ ਰਹੀਆਂ, ਇੱਕ ਨਹਿਰ ਬਣ ਰਹੀ ਆ ਤੇ ਦੂਜੀ ਨਹਿਰ ਦੇ ਵਿੱਚ ਪਾਣੀ ਛੱਟ ਕੇ ਖਾਰ ਪਾ ਕੇ ਜਿਹੜਾ ਨਹਿਰ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਇਹ ਜਾਣਬੁੱਝ ਕੇ ਕੀਤੀ ਜਾ ਰਹੀ ਆ, ਇਹ ਪ੍ਰਸ਼ਾਸਨ ਦੱਸੂਗਾ। ਦੇਖੋ ਕੀ ਇਹਨਾਂ ਨੂੰ ਪਤਾ ਨਹੀਂ, ਪਾਈਪਾਂ ਛੋਟੀਆਂ ਲਾ ਕੇ ਇਹਨਾਂ ਨੇ ਹੁਣ ਜਿਹੜੀ ਖਾਰ ਪਈ ਹੋਈ ਆ, ਜਿਹੜਾ ਪਾਣੀ ਡਿੱਗ ਰਿਹਾ, ਉਹ ਪਾਣੀ ਵੀ ਪਟੜੀ ਦੇ ਥੱਲੇ ਹੀ ਜਾ ਰਿਹਾ, ਨਹਿਰ ਦੇ ਵਿੱਚ ਤਾਂ ਆ ਹੀ ਨਹੀਂ ਰਿਹਾ ਦੂਜੀ ਨਹਿਰ ਦੇ ਵਿੱਚ। ਫਿਰ ਇਹ ਬਾਅਦ ਦੇ ਵਿੱਚ ਕਹਿਣਗੇ ਜੀ ਨਹਿਰ ਟੁੱਟ ਗਈ, ਨਹਿਰ ਦਾ ਨੁਕਸਾਨ ਹੋ ਰਿਹਾ, ਫਿਰ ਤੁਸੀਂ ਦੂਜੀ ਨਹਿਰ ਸਾਨੂੰ ਜਲਦ ਤੋਂ ਜਲਦ ਬਣਾਉਣ ਦਿਓ। ਜਿਹੜੀ ਦੂਜੀ ਨਹਿਰ ਆ ਉੱਥੇ ਵੀ ਇਹੀ ਇਹਨਾਂ ਨੂੰ ਆਏ ਆ ਵੀ ਜਿਹੜੀ ਉਧਰ ਅਸੀਂ ਨਹਿਰ ਬਣਾਈ ਆ, ਸੀਪੇਜ ਵੀ ਬਚਾਈ ਆ, ਦਰਖਤ ਵੀ ਬਚਾ ਰਹੇ ਆ, ਉਹ ਇੱਧਰ ਕਜੀਆ ਵੀ ਖੜਾ ਹੋਊਗਾ, ਇਹਨਾਂ ਨੂੰ ਪਤਾ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਜਦੋਂ ਪਹਿਲਾਂ ਨਹਿਰ ਟੁੱਟਦੀ ਸੀ ਉਦੋਂ ਵੀ ਨਹਿਰ ਮਹਿਕਮਾ ਇਹਦਾ ਕਾਰਨ ਸੀ, ਉਦੋਂ ਲੋਕਾਂ ਦੇ ਛੱਡ ਦਿੱਤੀ ਜਾਂਦੀ ਸੀ ਕਿ ਯਾਰ ਇਹ ਨਹਿਰ ਨਹੀਂ ਬਣਨ ਦਿੰਦੇ, ਇਹ ਤਾਂ ਟੁੱਟ ਰਹੀ ਆ। ਸਾਰਾ ਕੁਝ ਇਹਨਾਂ ਨੇ ਕਰਨਾ ਹੁੰਦਾ, ਇਹ ਕਰ ਸਕਦੇ ਆ, ਪਰ ਇਹ ਜਾਣ ਬੁੱਝ ਕੇ ਨਹੀਂ ਕਰਦੇ। ਹੁਣ ਕਦੋਂ ਦੀਆਂ ਨਹਿਰਾਂ ਬਣ ਰਹੀਆਂ, ਸਾਨੂੰ ਤਾਂ ਨਹੀਂ ਪਤਾ ਲੱਗਦਾ ਸੀਗਾ ਕਿਉਂਕਿ ਅਸੀਂ ਪਟੜੀ ਦੇ ਵਿਚਾਲੇ ਜਿਹੜਾ ਗੇੜਾ ਮਾਰ ਲੈਂਦੇ ਸੀ, ਦੂਜੀ ਨਹਿਰ ਦੇ ਵਿਚਾਲੇ ਗੇੜਾ ਮਾਰ ਲੈਂਦੇ ਸੀ, ਇੱਧਰ ਪਤਾ ਹੀ ਨਹੀਂ ਲੱਗਦਾ ਸੀ। ਪਰ ਜਿਹੜਾ ਪਾਣੀ ਸਿੱਟ ਰਿਹਾ ਦੂਜੀ ਨਹਿਰ ਦੇ ਵਿੱਚ, ਉਹਨਾਂ ਨੂੰ ਤਾਂ ਸਾਰਾ ਕੁਝ ਪਤਾ ਨਾ ਕਿ ਕਿੱਥੇ ਕੀ ਕੁਝ ਹੋ ਰਿਹਾ। ਸੋ ਪ੍ਰਸ਼ਾਸਨ ਨੂੰ ਬੇਨਤੀ ਆ, ਮਹਿਕਮੇ ਨੂੰ ਬੇਨਤੀ ਆ ਕਿ ਜਲਦ ਤੋਂ ਜਲਦ ਇਹਦਾ ਹੱਲ ਕਰ ਦਿਓ।
ਜੇ ਇਹ- ਇਹਦਾ ਨੁਕਸਾਨ ਹੋ ਗਿਆ ਤੇ ਪਹਿਲੀ ਗੱਲ ਤਾਂ ਅਸੀਂ ਨੁਕਸਾਨ ਹੋਣ ਨਹੀਂ ਦੇਣਾ। ਇਹਦਾ ਮੁੱਦਾ ਅਸੀਂ ਚੱਕ ਲਿਆ, ਕੱਲ ਤੱਕ ਸ਼ਾਇਦ ਆਂਦੇ ਆ ਵੀ ਹੱਲ ਹੋ ਜਾਊਗਾ। ਜੇ ਹੱਲ ਨਾ ਹੋਇਆ ਤੇ ਅਸੀਂ ਇੱਥੇ ਡਟ ਕੇ ਖੜਾਂਗੇ। ਜਲ ਜੀਵਨ ਬਚਾਓ ਮੋਰਚਾ ਵੀ ਖੜੂਗਾ, ਯੂਨੀਅਨਾਂ ਵੀ ਸਾਰੀਆਂ ਖੜਨਗੀਆਂ ਇੱਥੇ ਡਟ ਕੇ, ਤਾਂ ਕਿ ਕੋਈ ਅਣਸੁਖਾਵੀਂ ਘਟਨਾ ਹੁਣ ਨਾ ਹੋਵੇ। ਹਾਲਾਂਕਿ ਇਹ ਫਰਜ਼ ਨਹਿਰ ਮਹਿਕਮੇ ਦਾ ਬਣਦਾ, ਹਾਲਾਂਕਿ ਇਹ ਫਰਜ਼ ਆ ਜਿਹੜਾ ਇਹ ਪ੍ਰਸ਼ਾਸਨ ਦਾ ਬਣਦਾ, ਤੇ ਫਿਰ ਵੀ ਆਮ ਲੋਕਾਂ ਨੂੰ ਖੜੇ ਹੋਣਾ ਪੈ ਰਿਹਾ। ਕਿਉਂ? ਕਿਉਂਕਿ ਸਰਕਾਰਾਂ ਦੀਆਂ ਨੀਤੀਆਂ ਹੀ ਇਹੋ ਜਿਹੀਆਂ ਕਿ ਇੱਥੇ ਇਹੋ ਜਿਹੀਆਂ ਨੀਤੀਆਂ ਵਾੜ ਦਿਓ, ਇਹਨਾਂ ਨੂੰ ਇੰਨਾ ਤੰਗ ਕਰ ਦਿਓ ਕਿ ਸਾਰਾ ਕੁਝ ਇਹਨਾਂ ਤੇ ਆ ਕੇ ਡਿੱਗ ਪਏ, ਲੋਕ ਕਹਿਣ ਯਾਰ ਇਹਨਾਂ ਨੇ ਧਿਆਨ ਨਹੀਂ ਰੱਖਿਆ ਤੇ ਨਹਿਰ ਟੁੱਟ ਗਈ। ਸੋ ਮਸਲਾ ਇਹੀ ਆ ਕਿ ਪਹਿਲਾਂ ਵੀ ਜਿਹੜੀ ਨਹਿਰ ਟੁੱਟਦੀ ਸੀ, ਉਹ ਉਹਦੀ ਨਾ ਤਾਂ ਸਫਾਈ ਕੀਤੀ ਜਾਂਦੀ ਸੀ, ਨਾ ਹੀ ਉਹਦੀ ਚੱਜ ਨਾਲ ਮੁਰੰਮਤ ਕੀਤੀ ਜਾਂਦੀ ਸੀ। ਜੇ ਪਹਿਲਾਂ ਵਾਲੀ ਨਹਿਰ ਦੀ ਚੱਜ ਨਾਲ ਮੁਰੰਮਤ ਕੀਤੀ ਜਾਂਦੀ ਹੁੰਦੀ ਤਾਂ ਇੰਨਾ ਕੁਝ ਨਾ ਹੁੰਦਾ।